ਬਰਨਾਲਾ ਪੁਲਿਸ ਵੱਲੋਂ 28 ਜੂਨ ਦੀ ਰਾਤ ਨੂੰ ਸਮਾਜ ਸੇਵੀ ਲੱਖਾ ਸਿਧਾਨਾ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ ਦੱਸਦੀ ਹੈ ਕਿ ਪੁਲਿਸ ਵੱਲੋਂ ਉਸ ਵਿਰੁੱਧ ਭਾਰਤੀ ਨਿਆਇ ਸੰਹਿਤਾ 20 ਐਨ ਐਸ ਦੀ ਧਾਰਾ 57 ਅਧੀਨ ਮਾਮਲਾ ਦਰਜ ਕੀਤਾ ਗਿਆ ਸੀ ਜਿਸ ਤੋਂ ਬਾਅਦ ਲੱਖਾ ਸਿਧਾਨਾ ਨੂੰ ਮੈਡੀਕਲ ਜਾਂਚ ਲਈ ਬਰਨਾਲਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ ਜਿੱਥੇ ਲੱਖੇ ਸਿਧਾਨੇ ਨੇ ਬਰਨਾਲਾ ਪੁਲਿਸ ਉੱਤੇ ਗੰਭੀਰ ਦੋਸ਼ ਲਗਾਉਂਦਿਆਂ ਕਿਹਾ ਕਿ ਪੁਲਿਸ ਨੇ ਉਸਨੂੰ ਗੁੰਡਾਗਰਦੀ ਨਾਲ ਹਿਰਾਸਤ ਵਿੱਚ ਲਿਆ ਅਤੇ ਸਰਕਾਰ ਵੱਲੋਂ ਦਿੱਤੀਆਂ ਅਤਿਅਧਿਕ ਸ਼ਕਤੀਆਂ ਦੀ ਦੁਰਵਰਤੋਂ ਕੀਤੀ। ਉਸਨੇ ਸੋਸ਼ਲ ਮੀਡੀਆ ਉੱਤੇ ਲਾਈਵ ਹੋ ਕੇ ਦੱਸਿਆ ਕਿ 28 ਜੂਨ 2025 ਦੀ ਰਾਤ ਨੂੰ ਤਪਾ ਮੰਡੀ ਨੇੜੇ ਉਸਦੀ ਗੱਡੀ ਨੂੰ ਟੱਕਰ ਮਾਰੀ ਗਈ ਜਿਸ ਤੋਂ ਬਾਅਦ ਪੁਲਿਸ ਨੇ ਉਸਨੂੰ ਥਾਣਾ ਸਦਰ ਵਿੱਚ ਹਿਰਾਸਤ ਵਿੱਚ ਰੱਖਿਆ ਅਤੇ ਧਾਰਾ 51 ਅਧੀਨ ਮਾਮਲਾ ਦਰਜ ਕੀਤਾ। ਪੁਲਿਸ ਵੱਲੋਂ ਕੀਤੇ ਗਏ ਇਸ ਤਸ਼ੱਦਦ ਤੋਂ ਬਾਅਦ ਲੱਖਾ ਸਿਧਾਨਾ ਨੇ ਲਾਈਵ ਹੋ ਕੇ ਇਹ ਦਾਵਾ ਕੀਤਾ ਹੈ ਕਿ ਪੁਲਿਸ નિર્ਦੋਸ਼ ਨੌਜਵਾਨਾਂ ਉੱਤੇ ਅਤਿਆਚਾਰ ਕਰਦੀ ਹੈ ਜਿਸ ਵਿੱਚ ਕੁੱਟਮਾਰ ਅਤੇ ਕਰੰਟ ਲਗਾਉਣ ਵਰਗੀਆਂ ਘਟਨਾਵਾਂ ਸ਼ਾਮਲ ਹਨ ਅਤੇ ਉਸ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੁਲਿਸ ਸਿਰਫ ਸਿੱਖਾਂ ਨੂੰ ਹੀ ਆਪਣਾ ਨਿਸ਼ਾਨਾ ਬਣਾ ਰਹੀ ਹੈ ਉਸ ਦੇ ਵੱਲੋਂ 28 ਜੂਨ ਖਰੜ ਵਿੱਚ ਪੁਲਿਸ ਵੱਲੋਂ ਇੱਕ ਔਰਤ ਨੂੰ ਬਦਸਲੂਕੀ ਨਾਲ ਕੁੱਟੇ ਜਾਣ ਦੇ ਮਾਮਲੇ ਉੱਤੇ ਵੀ ਨਿਸ਼ਾਨਾ ਸਾਧਿਆ ਗਿਆ ਹੈ ਅਤੇ ਪੰਜਾਬ ਵਾਸੀਆਂ ਨੂੰ ਜਾਗਰੂਕ ਹੋਣ ਦੀ ਅਪੀਲ ਕੀਤੀ ਗਈ ਹੈ ਹੋਰ ਕੀ ਕਿਹਾ ਗਿਆ ਹੈ ਲੱਖਰ ਸਿਧਾਨਾ ਵੱਲੋਂ ਇਸੇ ਤਸ਼ੱਦਦ ਬਾਰੇ ਆਓ ਤੁਸੀਂ ਵੀ ਸੁਣੋ ਤੇ ਕੋਈ ਕੰਰਫਰੰਸ ਵਾਲ ਦੀ ਕਰਤਾ ਹਾਲੇ ਤੱਕ ਕੋਈ ਕਾਰਵਾਈ ਨਹੀਂ ਰੁਕੇ ਦੇ ਨੂੰ ਕਿੰਨਾ ਸਮਾਂ ਹੋ ਗਿਆ ਕੋਈ ਧਿਆਨ ਨਹੀਂ ਲਾ ਰਿਹਾ ਕੋਈ ਕਾਰਵਾਈ ਨਹੀਂ ਕਰ ਰਿਹਾ ਸ਼ਰਿਆ ਮੇਰੇ ਗੁੰਡਾ ਕਰਤੀ ਪੁਰਸ਼ਾ ਕਰਤੀ ਬਹੁਤ ਸਰੀਰ ਤੇ ਸਰਕਾਰ ਕਾਰਨ ਬੜਾ ਸਾਫ ਹੈ ਕੋਈ ਤੁਸੀਂ ਦੇਖਦੇ ਹੋ ਕਿ ਰੋਜ਼ ਹੀ ਲੱਤਾਂ ਤੇ ਗੋਲਨਾ ਪੰਚਾਰ ਦੇ ਮਾਰ ਦਿੰਦੇ ਹੈ ਗੈਂਗਸਟਰ ਕਹਿ ਕੇ ਸਮਾਜਦਰ ਕਹਿ ਕੇ ਲਾਫ ਦੀ ਗੋਲੀ ਮਾਰ ਦਿੰਦੇ ਜਾਂ ਮਾਰ ਹੀ ਦਿੰਦੇ ਜਾਂ ਨਹੀਂ ਮਾਰ ਦਿੰਦੇ ਕਿੰਨੇ ਮੁੰਡੇ ਇਹਨਾਂ ਦੇ ਪਿਛਲੇ ਆਹ ਤੋਂ 22 ਸਾਲ ਦੀ ਉਮਰ ਦੇ ਬੱਚੇ ਖਾਸ ਤੌਰ ਤੇ ਸਿੱਖਾਂ ਨੂੰ ਕਾਰਕ ਕੀਤਾ ਜਾਇਆ ਸਿੱਖਾਂ ਦੇ ਮੁੰਡੇ ਗੈਂਗਸਟਰ ਕਹਿ ਕੇ ਮਾਰੇ ਜਾ ਰਹੇ ਨੇ ਸਿੱਖਾਂ ਦੇ ਮੁੰਡਾ ਇਹ ਲੱਭਾਂਗੇ ਉਹਨਾਂ ਮਾਰਗ ਜਾ ਰਹੇ ਆ ਆ ਤੁਹਾਨੂੰ ਮੈਂ ਦਿਖਾਉਣਾ ਆ ਦੇਖੋ ਆ ਫਲਾਅ ਦੇਖੋ ਕਿਹੜੇ ਜਿਆ ਆ ਇੱਕ ਆ ਦੇਖੋ ਇੱਕ ਕੱਲ ਕੱਲ ਦੀ ਵੀਡੀਓ ਆ ਇਹ ਖੰਡ ਦੀ ਵੀਡੀਓ ਆ ਆ ਦੇਖੋ ਕਿਵੇਂ ਇੱਕ ਬੀਬੀ ਨੂੰ ਆ ਦੇਖੋ ਪੁਲਸ ਵਾਲਾ ਕਿਵੇਂ ਇਹ ਆ ਦੇਖੋ ਇਹ ਸਾਡੇ ਇਹ ਇਹ ਬੁੱਧਰ ਪ੍ਰਾਣੀ ਤੇ ਹੋਰ ਕੀ ਹੈ ਇਹ ਇਹ ਗੱਲਾਂ ਆਪਾਂ ਕਰਦੇ ਆ ਕਿ ਅਸੀਂ ਨੰਬਰ ਦੇ ਦੌਰ ਦੇ ਬੱਚਾ ਜਿਵੇਂ ਹਜ਼ਾਰਾਂ ਨੌਜਵਾਨਾਂ ਦੇ ਕੋ-ਕੋ ਕੇ ਇਸ ਪੁਲਿਸ ਨੇ ਮਾਰਿਆ ਨਾ ਮਰਵਾਣੇ ਮਾਰਿਆ ਸਰਕਾਰ ਨੇ ਉਹ ਬੰਵਾਇਆ ਉਦੋਂ ਤਾਂ ਵੱਧ ਚੁੱਕਿਆ ਗੁੰਡਾ ਰਾਜ ਹੈ ਸਵੇ ਤੁਸੀਂ ਦੇਖੋ ਵੀ ਜੇ ਮੇਰੇ ਵਰਗੇ ਬੰਦੇ ਨੂੰ ਇਸ ਤਰ੍ਹਾਂ ਹੀ ਚੱਕ ਕੇ ਲਿਜਾ ਕੇ ਟੱਟ ਮਾਰ ਕਰਕੇ ਬੰਦ ਕਰ ਸਕਦੇ ਆ ਕੋਈ ਮਰਜ਼ੀ ਕਹਾਣੀ ਕੱਢ ਦੇ ਰਹਿ ਕਹਿ ਰਹੀ ਹੈ ਪੁਲਿਸ ਉੱਤੇ ਸ਼ਰ੍ਹਾਂ ਮੈਨੂੰ ਉਹ ਬੰਦਰ ਸਿੰਘ ਨੇ ਕਿਹਾ ਜਿਹੜਾ ਜੀ ਵੀ ਹੁਣ ਘਟ ਤੇ ਆ ਕੇ ਖੜ ਗਿਆ ਪ੍ਰਸ਼ਾਸਨ ਸਾਰਾ ਉਹ ਬਚਾਉਣ ਤੇ ਲੱਗਿਆ ਹੋਇਆ ਉਹ ਜਗਤਵਿੰਦਰ ਸਿੰਘ ਤੇ ਬ੍ਰਿਹਿੰਦਰ ਸਿੰਘ ਇਹਦੇ ਦੋ ਨਾਲੇ ਹੌਲਦਾਰ ਰੈਂਕ ਦੇ ਬੰਦੇ ਆ ਸ਼ਰਿਆਮ ਕਹਿ ਰਹੇ ਕੀ ਕਰ ਲੋਗੇ ਪੁਲਸ ਦਾ ਪੁਲਸ ਤਾਂ ਇਹ ਕਰਦੀ ਹੁੰਦੀ ਹੈ ਮੈਨੂੰ ਕਹਿ ਰਹੇ ਤੈਨੂੰ ਨਹੀਂ ਪਤਾ ਪੁਲਸ ਕੀ ਕਰ ਦਿੰਦੀ ਹੈ ਪੁਲਸ ਦੇ ਹੱਥ ਬਹੁਤ ਜੰਮੇ ਆ ਕੀ ਕਰਾ ਦੋਗੇ ਸਾਡਾ ਜਣੇ ਇੱਥੋਂ ਤੱਕ ਇੱਥੋਂ ਸਾਫ਼ ਹੁੰਦੀਆਂ ਨੇ ਗੱਲਾਂ ਵੀ ਰੋਹੇ ਪੁਲਸ ਬੰਦੇ ਮਾਰ ਰਹੀ ਹੈ ਇਹਦਾ ਕਾਰਨ ਕੀ ਹੈ ਜਿੰਨੇ ਵੀ ਉੱਚਾ ਉਹਦੇ ਆ ਤੇ ਬੰਦੇ ਬੈਠੇ ਆ ਤੇ ਅਫਸਰ ਬੈਠੇ ਉਹ ਸਿੱਖਾਏਗਾ ਸਾਰੇ ਗੈਰ ਸਿੱਖ ਬੰਦੇ ਲਾਏ ਹੋਏ ਨੇ ਸਾਰਾ ਦਿੱਲੀ ਵਾਲਿਆਂ ਦਾ ਕੰਟਰੋਲ ਆ ਇਸੇ ਕਰਕੇ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ ਪੱਗਾਂ ਵੀ ਲੰਘਾ ਜਾ ਰਹੀਆਂ ਸਿੱਖਾਂ ਦੇ ਮੁੰਡੇ ਵੀ ਮਾਰੇ ਜਾ ਰਹੇ ਨੇ ਲੱਤਾਂ ਬਾਹਾਂ ਵੀ ਗੋਲੀਆਂ ਮਾਰਨਾ ਜਾ ਰਹੇ ਆ ਹਿੰਦ ਸਿੰਘ ਕੁੱਟਿਆ ਗਿਆ ਕੱਲ ਉਹਦੇ ਘਰੋਂ ਹੀ ਕੁੱਟੀ ਗਈ ਇਹਨੇ ਸਿੰਘ ਦੇ ਤੇ ਸਿੱਖ ਨਿਸ਼ਾਨੇ ਤੇ ਹੈ ਜਿਵੇਂ ਨਗਰ ਕੁਸ਼ੀ ਇੱਕ ਤਰ੍ਹਾਂ ਦੀ ਇਸ ਸ਼ਾਸਤਰੀਨ ਕੀਤੀ ਜਾ ਰਹੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਵੀ ਜੇ ਤੁਸੀਂ ਐਂ ਬੈਠੇ ਰਹੇ ਨਾ ਆ ਸਾਡੇ ਵਰਗਾਂ ਨੂੰ ਇਹਨਾਂ ਨੇ ਹੱਥ ਪਾ ਲਿਆ ਜਾਂ ਹੋਰ ਬੰਦੇ ਨੂੰ ਹੱਥ ਪਾ ਲਿਆ ਜਾਂ ਮਾਰ ਰਹੇ ਨੇ ਮਾਰਨਾ ਇਹਨਾਂ ਲਈ ਬੰਦਾ ਬਹੁਤ ਤੁਸੀਂ ਦੇਖੋ ਦਰਿੰਦਗੀ ਦੇਖੋ ਜਿਹਦੇ ਪਟਿਆਲੇ ਮਾਰਿਆ ਨਾ ਮੁੰਡਾ ਉਹਨਾਂ ਨੇ ਜਿਹੜੇ ਮੁੰਡੇ ਨੇ ਪਰਚਾ ਚੱਕਿਆ ਉਹ ਇਹਨਾਂ ਨੇ ਕੋਈ ਖਾਮ ਕਾਬਲਾ ਕੀਤਾ ਜਿਵੇਂ ਨਾ ਸ਼ਿਕਾਰੀ ਨਹੀਂ ਸ਼ਕਾਰ ਖੇਡਦੇ ਤੇ ਸ਼ਕਾਰ ਖੇਡਣ ਜਾਂਦੇ ਆ ਤੁਸੀਂ ਕਹਿੰਦੇ ਵੀ ਤੁਸੀਂ ਨਿਸ਼ਾਨਾ ਅਗਲਾ ਉਹਨਾਂ ਦਾ ਤੁੰਗਲਾ ਨਿਸ਼ਾਨਾ ਸ਼ਕਾਰ ਦੇ ਤੁੰਗਲਾ ਨਿਸ਼ਾਨਾ ਸ਼ਕਾਰ ਦੇ ਓਵੇਂ ਇਹਨਾਂ ਨੇ ਐ ਬਦਲ ਕੇ ਪਹਿਲਾਂ ਉਹਨੂੰ ਖੌਲ ਕੀਤਾ ਉਹ ਹੱਥ ਖੜੇ ਕਰਾਏ ਉਹਨੂੰ ਮੂਕਾ ਪਵਾ ਕੇ ਫਿਰ ਇਹਨਾਂ ਨੇ ਇੱਕ ਦੂਜੇ ਨੂੰ ਕਹਿਣਾ ਤੂੰ ਮਾਰਦਾ ਤੇ ਮੈਂ ਮਾਰਦਾ ਤੂੰ ਮਾਰਦਾ ਕ ਮੈਂ ਮਾਰਦਾ ਐ ਨੋਟੇ ਮੁੰਡੇ ਦੇ ਮੂਕਾ ਪਾ ਕੇ ਉਹਦੇ ਸਿਰ 'ਤੇ ਤੇਰੀ ਛਾਤੀ 'ਤੇ ਗੋਲ ਦਾ ਮਾਰਿਆ ਨਾ ਪਾਣੀ ਕਿਸੇ ਪ੍ਰਧਾਨੀ ਸੋਭੀ ਉਹ ਸੁਣ ਲਓ ਬਾਈ ਜੀ ਉਹ ਤੋਂ ਬਾਅਦ ਸੁਣੋ ਇਹ ਇਹ ਜਦੋਂ ਤੁਪ ਥਾ ਮੁਕਾਬਲਾ ਹੁੰਦਾ ਪੰਜਾਬ ਦਾ ਡੀਜੀਪੀ ਨੂੰ ਯੂਨ ਕਰਕੇ ਆ ਦੀ ਪ੍ਰੋਫਸਰ ਹੋਗਾ ਸ਼ੇਰਪੁਰ ਦਾ ਬੋਸ ਵਧੀਆ ਕੰਮ ਕੀਤਾ ਪੰਜਾਬ ਦਾ ਮੁੱਖ ਮੰਤਰੀ ਟਵੀਟ ਕਰ ਕਿਹਾ ਜਾਂਦਾ ਹੈ ਬੀਜੀਪੀ ਦੇ ਦਸਕਾਂ ਦੇ ਨਾਲ ਸਨਮਾਨਿਤ ਕੀਤੇ ਜਾਂਦੇ ਆ ਜਿਹੜੇ ਬੰਦੇ ਠੁੱਠੇ ਮੁਕਾਬਲੇ ਕਰ ਰਹੇ ਨੇ ਪੰਜਾਬ ਦੇ ਨੂੰ ਸਾਡੇ ਮੁੱਦਿਆਂ ਨੂੰ ਵਾਰ ਰਹੇ ਆ ਉਹਨਾਂ ਦਾ ਨਾਂ ਰਾਸ਼ਟਰਪਤੀ ਅਵਾਰਡ ਲਈ ਨਾਮਜ਼ਦ ਕਰਕੇ ਭੇਜਿਆ ਜਾਂਦਾ ਦੇਖੋ ਹੈਰਾਨੀ ਦੀ ਗੱਲ ਕੀ ਹੋ ਚੱਲ ਕੀ ਰਿਹਾ ਪੰਜਾਬ 'ਚ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਵੀ ਜੇ ਤੁਸੀਂ ਅੱਜ ਵੀ ਅਸੀਂ ਚੁੱਪ ਕਰਕੇ ਬੈਠੇ ਰਹੇ ਨਾ ਤਾਂ ਆਂਗਲਾ ਸਮਾਂ ਇੱਥੇ ਕਿਸੇ ਦੀ ਝੰਡਾ ਲੈ ਜਿਹਨੂੰ ਮਰਜ਼ੀ ਚੱਕ ਕੇ ਮਾਰ ਕੇ ਫਾੜ ਦੇਣਗੇ ਕਿੰਨੇ ਖਪਾਏ ਆ ਕਿ ਕੀ ਉਹ ਵੀ ਗੱਲ ਜਿਵੇਂ ਕਹਿ ਰਿਹਾ ਪੁਲਿਸ ਵਾਲਾ ਬਲਵਿੰਦਰ ਵੀ ਕੀ ਕਰਤਾ ਤੁਸੀਂ ਗਾਲ ਕੱਢ ਕੇ ਕਹਿ ਰਿਹਾ ਵੀ ਤੁਸੀਂ ਕੀ ਪੁਲਿਸ ਦਾ ਫੜਦਿਆ ਕਹਿੰਦਾ ਹੈ ਆਹ ਹੱਥ ਬਾਹਰ ਚ ਮੈਨੂੰ ਮਾਰ ਤੇ ਫਾੜ ਤੇ ਮਾਰੀ ਜਾਂਦੇ ਰੋਣਾ ਤੁਸੀਂ ਪਾ ਕੇ ਬਹਿ ਜਾਓ ਤੁਸੀਂ ਕਰ ਦੋਗੇ ਇਹਦਾ ਤੇ ਇਹ ਸਾਨੂੰ ਪੜਨਾ ਪੈਣਾ ਨਹੀਂ ਕੱਲ ਜਿਹਨੂੰ ਮਰਜ਼ੀ ਚੱਕ ਕੇ ਕੁੱਟਮਾਰ ਕਰ ਦੇਣਗੇ ਉਹਦਾ ਕੋਥੇ ਤਾਂ ਮਾਹੌਲ ਵੀ ਕਰ ਰਿਹਾ ਸਾਨੂੰ ਕਰ ਰਿਹਾ ਕਰੇ ਇੱچھے ਹੁੰਦੇ ਆ ਦੁਬਿਆਦੀ 70 ਵੀ ਫੇਰਦੇ ਆ ਪੈਸੇ ਵੀ ਦੇਣੇ ਆ ਤੇ ਚੁੰਗ ਨਹੀਂ ਕਰਵੰਦੇ ਕੋਈ ਨਹੀਂ ਰਿਹਾ ਲੋਕਾਂ ਦਾ ਖਬਰਾਂ ਕਿੰਨੇ ਕ ਬੰਦੇ ਜਿਹੜੇ ਵਿਚਾਰੇ ਆਈ ਚੁੱਪ ਕਰਕੇ ਫੁੱਟ ਖਾ ਕੇ ਤੇ ਪੈਸੇ ਦੇ ਚੁੱਪ ਕਰ ਜਾਂਦੇ ਸੋ ਮੈਂ ਆਵਾਜ਼ ਬੁਲੰਦ ਕਰਦਾ ਰਹੂੰਗਾ ਪਹਿਲਾਂ ਵੀ ਸੀ ਨਾ ਜਿੰਨਾ ਜਨ ਸਾਹ ਚੱਲਦੇ ਆ ਨਾ ਇਹ ਦਬ ਸਕਦਾ ਪਰ ਮੈਂ ਲੋਕਾਂ ਨੂੰ ਕਹਿੰਦਾ ਸਾਥ ਦਿਓ ਯਾਰ ਨਾਲ ਖੜੋ ਇਹ ਮਸਲਾ ਜੇ ਗੁਰਸ਼ਾ ਕਰਨ ਦੀ ਰੋਕਣੀ ਆ ਗੋੜਾ ਕਰਨ ਦੀ ਰੋਕਣੀ ਆ ਘਾਂ ਰੋਕਣਾ ਹੈ ਜਿਹੜੀ ਆਹ ਪੁਲਿਸ ਸਟੇਟ ਬਣ ਗਈ ਆ ਜਿਹੜਾ ਜ਼ਬਰ ਹੋ ਰਿਹਾ ਇਹਦੇ ਖਿਲਾਫ ਦੀ ਆਨ ਵਾਲੇ ਦੰਨਾਂ ਚ ਵੱਡੇ ਇਕੱਠ ਦਾ ਕਾਲ ਦੇ ਰਹੇ ਆ ਪੰਜਾਬ ਦੇ ਲੋਕਾਂ ਨੂੰ ਕੰਮ ਕਰ ਰਹੇ ਨੇ ਕਿ ਜਿੰਨੇ ਪਰਿਵਾਰ ਨੇ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿੰਨੇ ਪਰਿਵਾਰ ਜਿਨ੍ਹਾਂ ਦੇ ਮੁੰਡਿਆਂ ਦੇ ਨਾਲ ਲੱਤਾਂ ਮਹਾਜ ਗੋਲੀਆਂ ਮਾਰੀਆਂ ਜਿਨ੍ਹਾਂ ਦੇ ਮੁੰਡਿਆਂ ਨਾਲ ਤੁਫੇ ਮਾਰਿਆ ਜਾਂ ਮਾਰੇ ਆ ਸਾਡਾ ਸੰਪਰਕ ਕਰੋ ਇਹ ਲਗਾਈ ਲਜਾਵਾਂਗੇ ਕਹਾਣੀ ਕੀ ਸੀ ਪੁਰਾਣੀ ਬੜੀ ਬਾਈ ਮੈਂ ਕੱਲ ਵੀ ਬਸਤਾਨ ਹੁਣ ਅਸੀਂ ਆ ਵੀ ਗੱਡੀ ਨੇ ਦੋ ਤਿੰਨ ਵਾਰੀ ਸਾਨੂੰ ਓਵਰਟੇਕ ਕੀਤਾ ਫਿਰ ਦਵਾ ਗਾੜ ਕੱਢ ਕੇ ਗਏ ਆ ਫਿਰ ਅਸੀਂ ਮਗਰ ਲਾਈ ਉਹਦਾ ਚੌਕੀ ਚ ਲਾ ਆਦੀ ਗੱਡੀ ਉਹ ਕਨੇ ਨਹੀਂ ਮਲਾਜਾ ਲੱਗੇ ਹੋ ਜਾਂਦੇ ਵੀ ਜਿਹੜੀ ਜਗ੍ਹਾ ਤੇ ਅਸੀਂ ਕੋਈ ਕਸੀ ਮਲਾਜਾ ਕਰਾਇਆ ਪਰ ਕੋਈ ਉਹੀ ਜੀ ਗੱਲ ਸਾਹਮਣੇ ਨਹੀਂ ਤੁਸੀਂ ਇਹ ਦੇਖੋ ਇਹ ਕਹਿੰਦਾ ਮੈਂ ਹੀ ਮਲਾਜਾ ਕਰਾਇਆ ਜਿਹੜੇ ਡਾਕਟਰ ਪਰ ਮੇਰਾ ਮੈਡੀਕਲ ਕਰਾਉਣ ਦੇ ਆ ਸਾਡੇ ਸੁਣੇ ਸੁਣੀ ਨਹੀਂ ਦੀ ਉੱਥੇ ਖਿੱਚੀਦਾ ਫਿਰਦੇ ਆ ਅੱਛਾ ਆਪ ਡੀਐਸਪੀ ਮੰਨ ਰਿਹਾ ਕਿ ਉੱਥੇ ਸਾਡੀ ਪਾਰਟੀ ਚੋਂ ਆਏ ਸੀ ਹੁੰਦੇ ਇਕ ਚੰਦ ਨਾਮ ਦਾ ਨਰਕੂ ਬੋਸ ਵਾਲਾ ਟਾਈਮ ਆ ਪਾਰਟੀ ਚ ਵਾਇਸ ਫਿਰ ਮੈਂ ਐਸਐਸਪੀ ਨੂੰ ਰਾਤ ਨੂੰ ਫੋਨ ਕਰਦਾ ਹਾਂ ਉਸੇ ਰਾਤ ਜਦੋਂ ਮੈਂ ਚੌਕੀ ਤੋਂ ਵਾਪਸ ਆਉਣਾ ਮੈਂ ਐ ਆਇਆ ਕਰਕੇ ਥੋੜਾ ਸਾਰਾ ਚੌਕੀ ਵਾਲੀ ਮੁਲਾਜਮ ਕਰਕੇ ਹੋਇਆ ਤੇ ਸ਼ਰਾਬ ਨਾਲ ਜਿਹੜੇ ਸਾਡੇ ਬੰਦੇ ਤੋਂ ਰਾਤ ਕੱਢ ਕੇ ਲੈ ਕੇ ਗਏ ਪੰਜਾਬੀ ਉਹ ਵੀ ਥੋੜੇ ਮੁਲਾਜਮ ਕਰਕੇ ਹੋਇਆ ਮੁਲਾਜਮ ਕੋਈ ਕਾਰਵਾਈ ਹੋਈ ਉਹ ਤਾਂ ਆਪ ਵੀ ਦਿਸਪੀ ਕਹੇ ਦਾ ਵੀ ਤਿੰਨ ਚਿੱਟੇ ਦੇ ਦਿੱ ਡਾਕਟਰਾਂ ਨੇ ਜਿਹੜੇ ਡਾਕਟਰ ਅੱਜ ਉਹਨਾਂ ਤਿੰਨ ਚਿੱਟੇ ਦੇ ਦੇਿਆ ਉਹ ਦਵਾਈ ਪੀਤੀ ਤੇ ਸਾਨੂੰ ਲੱਗਦਾ ਵੀ ਮੇਰਾ ਉਹ ਡਾਕਟਰ ਬਰਨਾਲੇ ਵਾਲੇ ਮੇਰਾ ਵੀ ਮੇਰੀ ਸਪਲਾਈ ਚ ਜਦੋਂ ਸ਼ੁਰੂ ਲੱਗੀ ਸੀ ਤੁਸੀਂ ਦੱਸਦੇ ਕੋਟਮਾਰ ਵੀ ਕਿੱਥੇ ਹੋਏ ਸੀ ਉਹ ਦੇਖੋ 20 ਬੰਦੇ ਹਲਕੇ ਕੁੱਤਿਆਂ ਨੂੰ ਚੁੰਮੜਦੇ ਆ ਕੇ ਬੰਦੇ 20 ਬੰਦੇ ਕੋਈ ਬਾਹ ਫੜਦਾ ਕੋਈ ਇੱਥੇ ਗਾਲ ਕੋਈ ਇੱਥੋਂ ਦੱਬਿਆ ਜਾਂਦਾ ਮੈਂ ਕੱਲ ਇਹਨੇ ਆ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕਰਦਿਆਂ ਗਾਲ ਦੱਬਦੇ ਬੰਦੇ ਦਾ ਉਹ ਦੱਬ ਤੋਂ ਫੜਦੇ ਪੁਲਿਸ ਦਾ 20 ਬੰਦੇ ਇੱਕ ਬੰਦੇ ਨੂੰ ਚੁਰਬੜਦੇ ਕਿੰਨੀ ਦਿਲਦਰੀ ਨਾਲ ਚੁੰਮੜਦੇ ਮੈਂ ਇਹਨੂੰ ਇਹ ਵੀ ਪੁੱਛਿਆ ਮੈਂ ਕਿ ਇਹ ਗੁੰਡਾ ਕਰਦੀ ਹੈ ਕਹਿੰਦੇ ਹਾਂ ਅਸੀਂ ਪੁਲਿਸ ਵਾਲੇ ਬੜੀ ਛੋਟੇ ਇਹ ਸ਼ਬਦ ਮੈਨੂੰ ਬੋਲੋ ਮੈਂ ਯਾਰ ਮੈਨੂੰ ਨਾ ਰਸੋ ਜੇ ਮੈਂ ਮੰਨ ਲਓ ਮੈਂ ਨਾ ਘਰ ਹੁੰਦਾ ਮੈਂ ਉਸ ਤੋਂ ਲੈ ਆਸੇ ਫਟਣ ਵਾਲਾ ਜਾਂਦਾ ਮੈਨੂੰ ਥੋੜੇ ਐਸਪੀ ਡੀ ਨੂੰ ਥੋੜੇ ਐਸਐਸਪੀ ਨੂੰ ਥੋੜੇ ਆਪਣੇ ਨੂੰ ਪੰਡਰੌਮ ਤੇ ਨੂੰ ਫੋਨ ਕਰਨ ਦੀ ਲੋੜ ਸੀ ਵੀ ਆ ਘਟਨਾ ਹੋਈ ਐ ਮੈਂ ਕਿਉਂ ਨਾ ਫੋਨਾਂ ਮੈਂ ਪਾਸੇ ਨਿਕਲ ਜਾਂਦਾ ਤੁਸੀਂ ਨਾਕੇ ਦੇ ਹਾਲ ਕਰਦਾ ਮੈਂ ਰੁਕ ਗਿਆ ਕੱਤੀਆ ਜੇ ਮੈਂ ਕੋਈ ਚੋਰ ਹੁੰਦਾ ਮੇਰੇ ਨੂੰ ਡਰਾ ਕੀਤਾ ਹੁੰਦਾ ਤਾਂ ਮੈਂ ਨਾ ਕਿਤੇ ਨਾ ਰੁਕਦਾ ਮੈਂ ਹੌਲਕੇ ਦੇ ਪਾਸੇ ਕੱਢ ਜਾਂਦਾ ਮੈਂ ਰੋਕਿਆ ਤੁਹਾਨੂੰ ਪੁੱਛਿਆ ਦੱਸੋ ਕੀ ਲਾਣਾ ਇਸੇ ਕਰਕੇ ਮੈਂ ਲਾਇਆ ਹੋਇਆ ਸੀ ਉਸੇ ਮੈਂ ਕਹਿੰਦਾ ਨਹੀਂ ਪਤਾ ਕੈਦਲ ਜੀ ਇੱਥੇ ਸਾਡੀ ਵਰਦੀ ਪਾੜ ਗਿਆ ਜੀ ਆ ਕੇ ਇਹਨਾਂ ਨੇ ਚੌਕੀ ਤੇ ਹਮਰਾ ਕਰਤਾ ਇਹ ਤਾਂ ਮਿੰਟੋਂ ਬੋਨਾ ਕਹਾਣੀ ਬਣਾਉਣ ਲੱਗੇ ਲਾਈਵ ਹੋਣ ਤੋਂ ਬਾਅਦ ਖੜਿਆ ਤੁਹਾਨੂੰ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਸਾਡਾ ਫੋਨ ਵੀ ਤੋੜਿਆ ਇਹ ਮੁੰਡੇ ਕੋਲ ਫੋਨ ਸੀਗਾ ਇਹਦੀ ਕੁੱਟਮਾਰ ਕਰਕੇ ਫੋਨ ਤੋੜ ਗੋ ਲੈ ਵਿੱਚ ਹੀ ਕੱਟਿਆ ਗਿਆ ਅੱਜ ਬਠਿੰਡੇ ਆਇਆ ਹਾਂ ਕਿ ਇਸ ਕਿ ਬਠਿੰਡੇ ਦਾ ਮੈਂ ਇਹ ਮੇਰੇ ਅਲਟਰਾਸਾ ਉਹ ਕਰਾ ਕੇ ਉਹ ਮੈਡੀਕਲ ਮੈਡਾ ਜਿਹੜਾ ਉੱਥੇ ਮੈਂ ਲਾ ਕੇ ਲਾ ਕੇ ਪਾਇਆ ਸੀ ਸੇਮ ਦਾ ਪਾਣੀ ਦੀ ਕਾਰਵਾਈ ਹੈ ਉਹ ਪਰਚਾ ਮੈਂ ਰੋਕਾ ਪੇਚ ਚੁੱਕੇ ਜਿਸ ਨਾਲ ਪਰ ਹਾਲੇ ਤੱਕ ਕੇਵਲ ਕਾਰਵਾਈ ਦੀ ਸੁਵਾਈ ਨਹੀਂ ਕੋਈ ਗੈਰ ਨਹੀਂ ਇਹਦਾ ਇੱਕ ਪਾਸੇ ਤਾਂ ਤੁਸੀਂ ਦੇਖੋ ਇਹ ਕਾਨੂੰਨ ਹੈ ਕਿ 0 ਰੁਪਿਆ ਆਰ ਵੀ ਕਿਸੇ ਵੀ ਥਾਣੇ ਦੇ ਵਿੱਚ ਕਿਸੇ ਵੀ ਜਿਹੜੀ ਤੁਸੀਂ ਜਾ ਕੇ ਰਿਪੋਰਟ ਦੇ ਵਿੱਚ ਕਰਾ ਸਕਦੇ ਤੇ ਅੱਜ ਲੋਕ ਕਿਹੜੀ 0 ਰੁਪਿਆ ਮੈਂ ਸਵਿਆਂ ਬਣਾ ਲੈ ਰਹੇ ਆਂ ਵੀ ਆਹ ਬੰਦਿਆਂ ਨੇ ਚਾਦਰ ਕੀਤਾ ਆਹ ਵਰਨਾ ਘਟਨਾ ਹੋਈ ਆਹ ਮੈਨਾਂ ਸੱਤਾਂ ਨਿਸ਼ਾਨ ਉਹਦੇ ਉਹਦੇ ਬਾਵਜੂਦ ਵੀ ਉਸੇ ਤੋਂ ਕਾਰਵਾਈ ਨਹੀਂ ਹੋਈ ਕੋਈ ਸਰਵਾਰੀ ਨਹੀਂ ਪਾਇਆ ਹੀ ਕਰਦੀ ਜੀ ਕਿਥੋਂ ਇਨਸਾਫ ਦੀ ਉਮੀਦ ਰੱਖ ਲਾਂਗੇ ਕੱਲ੍ਹ ਕੋ ਆਮ ਬੰਦੇ ਦੇ ਸਾਹਮਣੇ ਕੀ ਹਾਲ ਹੈ ਅਗਲੀ ਸਾਡੀ ਇਹੀ ਹੈ ਸਾਰਾ ਨਾ ਰੈਰ ਕਰਕੇ ਰਾਮ ਆਸ਼ਟਰਾ ਕਰਕੇ ਆਉਣ ਵਾਲੇ ਦਿਨਾਂ 'ਚ ਵੱਡੀ ਕਾਲ ਵੱਡਾ ਸੱਦਾ ਲੋਕਾਂ ਨੂੰ ਇਹ ਪੁਲਿਸ ਜ਼ਬਰਦਸਤ ਕੰਮ ਜਿਹੜਾ ਪੁਲਿਸ ਨੂੰ ਇੰਨੀ ਤਾਕਤਾਂ ਦੇ ਪਾਵਨਾ ਦੇਤੀਆਂ ਜਿਹਨੂੰ ਮਰਜ਼ੀ ਕੰਟ ਲਾ ਕੇ ਮਾਰ ਦਿੰਦੇ ਐ ਪੁਲਿਸ ਰਾਸਪਤਰੀ ਦੇ ਹਮੇਸ਼ਾ ਕਿੰਨੇ ਪੁਲਿਸੇ ਮਾਰਦੇ ਨੇ ਇਹ ਕੰਟੀਨਿਊ ਸਰਵਾਈ ਹੁੰਦੀ ਐ ਜਿਹੜਾ ਸਰਕਾਰ ਦਾ ਕੰਮ ਬਣਦਾ ਬਹੁਤ ਸਾਰਾ ਪਾਠੀ ਹੈ ਅਸੀਂ ਨਾ ਦਿੱਤਾ ਪਰ ਉਹ ਕਹੇ ਰਲ ਤੋਂ ਪੁਲਿਸ ਉਹੀ ਗੱਲ ਆ ਜਾਂਦੀ ਹੈ ਨਾ ਵੀ ਜਦੋਂ ਸੋਡੇ ਭਾਰੀ ਪੁਲਿਸ ਦੇ ਨਾਲ ਸਰਕਾਰਾਂ ਹੁੰਦੀਆਂ ਕਿਤੇ ਖੜੀਆਂ ਨੇ ਉਹ ਤਾਂ ਬੁਲਾਂਗਾਂ ਨਾ ਦੇ ਰਹੇ ਸਰਕਾਰ ਤਾਂ ਵਧਾਈਆਂ ਦੇ ਰਹੀ ਆ ਆ ਦੇ ਪੁਲਿਸ ਦੇ ਕੋਟ ਸਾਫਟ ਰਹੀ ਬਹਾਂ ਕੋਈ ਚੰਗਾ ਨਿੱਕਾ ਪੁਰਾਣਾ ਕੋਟ ਤਾਂ ਪੁਰਾਣੇ ਯੂਨੀਅਨ ਵਾਲੇ ਕੋਟ ਤੇ ਯੂਨੀਅਨ ਵਾਲੇ ਕੋਟ ਜੇ ਕਿੰਨੇ ਹਨ ਇਹਨਾਂ ਵਾਲੇ ਕੋਟੇ ਜਾਂ ਧਰਨਾ ਸ਼ਿਕਾ ਦੇ ਤੁਸੀਂ ਇਹਨੂੰ ਕੋਟ ਰਹੇ ਹੋ ਜਿਹੜਾ ਬੰਦਾ ਵੀ ਬੋਰ ਦਾ ਕਹਿ ਰਿਹਾ ਨਾ ਮੈਨੂੰ ਪੁਲਿਸ ਵੀ ਤੂੰ ਰੋਜ਼ ਉੱਠ ਕੇ ਨਾ ਕਿਹਾ ਸਰਕਾਰ ਦੇ ਖਿਲਾਫ ਉੱਨਣ ਤੂੰ ਪੁਲਿਸ ਦੇ ਖਿਲਾਫ ਉਨਣ ਲੱਗ ਜਾਂਦਾ ਉਹ ਵੀ ਚੁੱਪਦੇ ਆ ਤੇ ਇਸੇ ਕਰਕੇ ਮੈਂ ਕਹਿੰਦਾ ਵੀ ਇਹ ਮੁੰਡਿਆਂ ਨੇ ਬੈਠੀ ਅਸੀਂ ਕਈ ਨਿਖੜੇ ਰਹੇ ਵੀ ਅਸੀਂ ਤਾਂ ਯੂਨੀਅਨ ਵਾਲੇ ਆ ਅਸੀਂ ਆ ਆ ਉਹ ਆ ਗੱਲ ਇਹ ਸਾਰਾ ਇਹਨਾਂ ਨੇ ਕਦੇ ਕਦੇ ਘੇੜ ਕੇ ਹੁਣ ਤੁਸੀਂ ਕਹਿੰਦੇ ਆ ਸਾਫ ਨਹੀਂ ਹੋਦਾ ਜਿੱਥੋਂ ਸਾਫ ਮਿਲ ਜੂਗਾ ਤੁਸੀਂ ਦੇਖ ਲਓ ਜੀਨੇ ਜੀਨੇ ਮਤਲਬ ਕਿ ਨਾ ਮਸਲਿਆਂ ਦੀ ਪੜਤਾਲ ਕਰਨੀ ਜਿਨਕਵਾਰੀ ਕਰਨੀ ਆ ਉਹ ਵੀ ਇਹਨਾਂ ਨੂੰ ਅਸਰ ਆ ਤੁਹਾਨੂੰ ਲੱਗਦਾ ਵੀ ਇਹ ਆਪ ਦੇ ਕਿਸੇ ਬੰਦੇ ਨੂੰ ਹੁਣ ਤੱਕ ਇਹਨੇ ਪਸਾਇਆ ਜਾਂ ਉਸਾ ਲੈਣਗੇ ਕਿੰਨੇ ਕ ਬੰਦੇ ਜਿਹੜੇ ਫਸੇ ਨੇ ਹੁਣ ਤੱਕ ਇੰਨੇ ਚੋਕਾਬਲਾਂ ਦੇ ਵਿੱਚ ਉਹ ਵੀ ਜਿਹੜੇ ਕੋਈ ਕਮਿਸ਼ਨੀ ਜਾਂਚ ਹੋਈ ਆ ਉਹਦੇ ਬੱਤੇ ਬੰਦੇ ਵਾਲੇ ਹੋਣਗੇ ਅਸੀਂ ਤੁਹਾਨੂੰ ਸਕਿਉਰਟੀ ਵੀ ਦੇ ਰਹੇ ਹਾਂ ਆਪਣੀ ਜੀਵਨ ਘਟਨਾ ਹੋਈ ਹੈਗੀ ਸਕਿਉਰਟੀ ਨਾਲ ਨਾਲ